ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਜਿਵੇਂ ਹੁਣ ਆਪਾਂ ਨੂੰ ਪਤਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਝੋਨੇ ਅੜੇ ਜੇ ਪਏ ਹੈ, ਅਗੇਤੇ ਝੋਨੇ ਜਿਹੜੇ ਲੱਗੇ ਹੈ ਉਹ ਡੱਕੇ ਵੀ ਮੱਚ ਰਹੇ ਹੈ ਤੇ ਝੋਨੇ ਅੜੇ ਜੇ ਪਏ ਹੈ। ਇੱਥੇ ਕੀ ਕਿਸਾਨ ਵੀਰੋ ਤੁਸੀਂ ਕਰ ਸਕਦੇ ਹੋ, 8-10 ਕਿਲੋ ਚੂਨਾ ਕਲੀ ਕਿੱਲੇ ਦੀ ਤੇ 4 ਕਿਲੋ ਸਲਫਰ 80% WDG ਵਾਲੀ, 4 ਕਿਲੋ ਸਲਫਰ 80% ਵਾਲੀ ਤੇ 8-10 ਕਿਲੋ ਚੂਨਾ ਕਲੀ, ਦੋਨਾਂ ਨੂੰ ਯੂਰੀਆ ਜਾਂ ਸੁਪਰ 'ਚ ਮਿਕਸ ਕਰਕੇ ਭਰੇ ਪਾਣੀ 'ਚ ਛਿੱਟਾ ਦੇ ਦਿਓ ਤੇ ਤੁਹਾਡਾ ਝੋਨਾ ਵਧੀਆ ਚੱਲ ਪਊ ਤੇ ਨਾ ਉਦੋਂ ਬਾਅਦ ਨਾ ਕੋਈ ਡੱਕੇ ਮੱਚਣ। ਆਹ ਚੀਜ਼ ਜ਼ਰੂਰ ਕਰੋ। ਜਿਹੜੇ ਝੋਨੇ ਅੜੇ ਜੇ ਪਏ ਆ, ਗਰਮੀ ਕਰਕੇ ਡੱਕੇ ਮੱਚ ਰਹੇ ਆ, ਉਹ ਪੂਰਾ ਵਧੀਆ ਝੋਨਾ ਚੱਲ ਪੈਣਗੇ। ਤੇ ਇੱਕ ਕਿਸਾਨ ਵੀਰੋ, ਹੁਣ ਪਤਾ ਵੀ ਆਪਾਂ ਨੂੰ ਜ਼ਿਆਦਾ ਬਾਸਮਤੀ ਵੈਰਾਈਟੀਆਂ ਲੱਗੀਆਂ ਤੇ ਜ਼ਿਆਦਾ ਬਾਸਮਤੀਆਂ 'ਚ ਝੰਡਾ ਰੋਗ ਵਗੈਰਾ ਜ਼ਿਆਦਾ ਆ ਜਾਂਦਾ। ਤੇ ਇੱਥੇ ਕਿਸਾਨ ਵੀਰੋ ਦੋ ਤਿੰਨ ਫੰਗੀਸਾਈਡ ਹੀ ਜ਼ਿਆਦਾ ਆਪ ਨੂੰ ਕਰਦੇ ਆ, ਦੋ ਤਿੰਨ ਜ਼ਿਆਦਾ ਫੰਗੀਸਾਈਡ, ਜਿਵੇਂ 70% ਵਾਲਾ ਥਾਈਪੋਨੇਟ ਮਿਥਾਈਲ ਕਰਦੇ ਹਾਂ ਆਪਾਂ 70% ਵਾਲਾ, ਜਾਂ ਇੱਕ ਦੋ ਸੰਜੀਵਨੀ ਵਗੈਰਾ ਆਪਾਂ ਕਰਦੇ ਹਾਂ। ਤੇ ਪਰ ਕਿਸਾਨ ਵੀਰੋ, ਬੈਸਟ ਐਗਰੋ ਆਪਣੀ ਕੰਪਨੀ ਨੇ, best agro life limited company ਨੇ ਇੱਕ ਨਵਾਂ ਟੈਕਨੀਕਲ ਦਿੱਤਾ ਹੈ। ਇਹਦੇ ਵਿੱਚ ਜਿਵੇਂ ਤਿੰਨ ਝੰਡੇ ਰੋਗ ਵਾਸਤੇ ਹੈ ਸਪੈਸ਼ਲ ਇਹ। ਇਹਦੇ ਵਿੱਚ ਜਿਵੇਂ ਤਿੰਨ ਟੈਕਨੀਕਲ ਹੈ, ਇੱਕ ਥਾਈਪੋਨੇਟ ਮਿਥਾਈਲ ਹੈ, ਇੱਕ ਅਕਟਾਰਾ ਪਾਈ ਹੋਈ ਹੈ, ਇੱਕ ਆਪਣੇ ਨੈਟਿਵ ਵਾਲਾ ਟੈਕਨੀਕਲ ਹੈ। ਇਹਦੇ ਵਿੱਚ ਤਿੰਨ ਟੈਕਨੀਕਲ ਪਾਏ ਹੋਏ ਹੈ, ਝੰਡੇ ਰੋਗ ਵਾਸਤੇ ਵੀ ਹੈ ਤੇ ਇੱਕ ਆਪਣੇ ਆਪਣੇ ਕੀੜੇ ਕੂੜੇ ਵਾਸਤੇ, ਜਿਵੇਂ ਆਪਾਂ ਅਕਟਾਰਾ ਕੌਨਫੀਡੋਰ ਪਾਉਂਦੇ ਹਾਂ, ਉਹ ਵੀ ਵਿੱਚ ਇਹਦੇ ਐਡ ਕੀਤਾ ਹੋਇਆ। ਤੇ ਇਸ ਕਰਕੇ ਕਿਸਾਨ ਵੀਰੋ, ਤੁਹਾਡੇ ਸਕਰੀਨ ਤੇ ਵੀ ਫੋਟੋ ਲਾਈ ਜਾਊਗੀ, ਤਿੰਨੇ ਟੈਕਨੀਕਲ ਚੰਗੀ ਤਰ੍ਹਾਂ ਦਿਖਾਏ ਜਾਣਗੇ। ਇਹ ਹਜੇ ਅਸੀਂ ਠੀਕ ਹੈ ਵੀ ਕੰਪਨੀ ਦੇ ਟਰਾਇਲ ਲੱਗੇ ਹੋਏ ਆ, ਇਹ ਥੋੜ੍ਹਾ ਅਸੀਂ ਇੱਕ ਦੋ ਕਿੱਲਿਆਂ ਦਾ ਜ਼ਰੂਰ ਦੇ ਰਹੇ ਹਾਂ ਤਜਰਬੇ ਦੇ ਤੌਰ 'ਤੇ ਵੀ, ਦੇਖਦੇ ਹਾਂ ਰਿਜ਼ਲਟ ਕਿਵੇਂ ਆ ਰਿਹਾ, ਕਿਉਂਕਿ ਇਹਨਾਂ ਨੇ ਪਿਛਲੇ ਸਾਲ ਜਿਹੜੇ ਫੰਗੀਸਾਈਡ ਨਵੇਂ ਦਿੱਤੇ ਸੀਗੇ, ਟਰਾਈ ਕਲਰ ਫੰਗੀਸਾਈਡ ਦਿੱਤਾ ਸੀਗਾ, ਉਹ 'ਚ ਐਮੀ ਸਟਾਰ ਵਾਲਾ ਤੇ ਨੈਟਿਵ ਵਾਲਾ ਟੈਕਨੀਕਲ ਸੀ, ਉਹ ਬਹੁਤ ਸਕਸੈਸਫੁਲ ਰਿਹਾ। ਇਸ ਕਰਕੇ ਇਹ ਕੰਪਨੀ ਵਧੀਆ ਫੰਗੀਸਾਈਡ ਦਿੰਦੀ ਹੈ, ਸਾਨੂੰ ਇਸ ਕਰਕੇ ਲੱਗਿਆ ਵਧੀਆ ਰਹੂਗਾ ਇਹਨਾਂ ਨੇ। ਠੀਕ ਹੈ, ਕੰਪਨੀ ਦੇ ਟਰਾਇਲ ਵੀ ਲੱਗੇ ਹੁੰਦੇ ਆ, ਪਰ ਅਸੀਂ ਕਿਸਾਨ ਵੀਰੋ ਬੇਨਤੀ ਕਰਦੇ ਹਾਂ, ਇੱਕ ਦੋ ਕਿੱਲਿਆਂ 'ਚ ਇਹ ਜ਼ਰੂਰ ਵਰਤ ਕੇ ਦੇਖਿਓ, ਪੂਰਾ ਵਧੀਆ ਕੰਮ ਕਰਨਗੇ ਇਹ। ਹੋ ਸਕਦਾ ਇਹ ਹਰਾਪਣ ਬਹੁਤ ਜ਼ਿਆਦਾ ਲਿਆਵੇ ਤੇ ਇੱਕ ਫੋਟ ਵੀ, ਜਿਵੇਂ ਅਕਟਾਰਾ ਫੋਟ ਵੀ ਕਰਾਓ, ਇਹਦੇ ਵਿੱਚ ਅਕਟਾਰਾ ਵੀ ਪਾਈ ਹੋਈ ਹੈ, ਇੱਕ ਨੈਟਿਵ ਵਾਲਾ ਫੰਗੀਸਾਈਡ ਹੈ, ਇੱਕ ਆਪਣੇ ਜਿਹੜਾ ਆਪਾਂ 70% ਵਾਲਾ ਥਾਈਪੋਨੇਟ ਮਿਥਾਈਲ ਆਪਾਂ ਕਰਦੇ ਹਾਂ ਜਿਹੜਾ, ਉਹ ਵੀ ਵਿੱਚ ਇਹਦੇ ਪਾਇਆ ਹੋਇਆ। ਤੇ ਕਿੱਲੇ ਦੋ ਕਿੱਲੇ ਦਾ ਜ਼ਰੂਰ ਵਰਤ ਕੇ ਦੇਖਿਓ। ਆਹੀ ਦੱਸਣ ਵਾਸਤੇ ਵੀਡੀਓ ਬਣਾਈ ਸੀ। ਵੀਡੀਓ ਵਧੀਆ ਲੱਗੀ ਹੋਵੇ, ਪਲੀਜ਼ ਮੇਰੀ ਬੇਨਤੀ ਹੱਥ ਜੋੜ ਕੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਧੰਨਵਾਦ।